ਇੱਕ ਨਿਵੇਕਲੇ ਜ਼ਾਵੀਏ ਤੋਂ ਅਸੀਂ ਡਿਸਕਸ ਕਰਨ ਦਾ ਯਤਨ ਕਰਾਂਗੇ। ਤੇ ਜੇਕਰ ਮੈਂ ਭੂਮਿਕਾ ਦੇ ਵਿੱਚ ਨਿਚੋੜ ਕੱਢ ਕੇ ਗੱਲ ਕਰਾਂ, ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ ਆਪਾਂ, ਬਾਕੀ ਤੁਹਾਨੂੰ ਪਤਾ ਹੈ, ਸਾਰੇ ਵਿਸ਼ਿਆਂ ਬਾਰੇ ਤੁਸੀਂ ਵਾਕਿਫ ਹੋ, ਇਹਨਾਂ ਵਿਸ਼ਿਆਂ ਦੇ ਇਰਦ ਗਿਰਦ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਇੱਕ ਤੇ ਲੈਫਟ ਹੈ, ਲੈਫਟ ਦੀ ਸੋਚ ਨਾਲ ਜੁੜੇ ਹੋਏ ਵੋਟਰਸ ਨੇ, ਖਿਆਲ ਨੇ, ਇੱਕ ਵਿੱਚ ਵਿਚਾਲਾ ਹੈਗਾ ਜਿਹਨੂੰ ਆਪਾਂ ਸੈਂਟਰ ਕਹਿ ਦਿੰਦੇ ਆ ਤੇ ਇੱਕ ਹੈਗਾ ਰਾਈਟ। ਹੁਣ ਇਸ ਤੋਂ ਗਾਂਹ ਕੋਈ ਐਕਸਟਰੀਮ ਰਾਈਟ ਵੀ ਹੁੰਦਾ ਹੈ, ਜਿਹਦੀ ਕਿ ਕੈਨੇਡਾ ਦੀ ਡੈਮੋਕ੍ਰੇਸੀ ਦੇ ਵਿੱਚ, ਕੈਨੇਡਾ ਦੇ ਜਿਹੜੇ ਲੋਕਤੰਤਰੀ ਢਾਂਚਾ ਹੈਗਾ ਦੇ ਵਿੱਚ ਬਹੁਤੀ ਜੜ ਨਹੀਂ ਲੱਗੀ। ਖੈਰ, ਲੇਕਿਨ ਸਵਾਲ ਜਿਹੜਾ ਮੈਂ ਕੇਂਦਰਿਤ ਕਰਕੇ ਗੱਲਬਾਤ ਨੂੰ ਅੱਗੇ ਤੋਰਨਾ ਚਾਹੁੰਦਾ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਕੰਸਰਵੇਟਿਵ ਵੈਲਿਊਜ਼ ਨੇ ਜਿਹੜੀਆਂ, ਕੰਸਰਵੇਟਿਵ ਸੋਚ, ਪੋਲੀਟੀਕਲ ਸੋਚ ਨਾਲ ਜੁੜੀਆਂ ਹੋਈਆਂ ਵੈਲਿਊਜ਼ ਨੇ, ਉਹਨਾਂ ਦਾ ਇੱਕ ਆਪਣਾ ਆਧਾਰ ਹੈ, ਉਹਨਾਂ ਦਾ ਇੱਕ ਆਪਣਾ ਕੰਮ ਕਰਨ ਦਾ ਵੱਲ ਢੰਗ ਹੈਗਾ, ਜਿਹਦੇ ਚ ਕੋਰ ਆਈਡੀਆਜ਼ ਦੀ ਗੱਲ ਕਰਦੇ ਹਾਂ ਤਾਂ ਉਹਦੇ ਚ ਪਰਸਨਲ ਰਿਸਪੌਂਸਿਬਿਲਟੀ ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈਗਾ, ਲਿਮਟਿਡ ਯਾਨੀ ਛੋਟੀ ਸਰਕਾਰ ਦਾ ਢਾਂਚਾ ਜਿਹੜਾ ਛੋਟਾ ਹੋਵੇ, ਬਹੁਤਾ ਫਜ਼ੂਲ ਖਰਚੀ ਨਾ ਕੀਤੀ ਜਾਵੇ ਅਤੇ ਇਹਦੇ 'ਚ ਇਕਨੋਮੀ ਨੂੰ ਲੈ ਕੇ, ਫਰੀਡਮ ਨੂੰ ਲੈ ਕੇ, ਕਲਚਰਲ ਕੰਟੀਨਿਊਟੀ ਨੂੰ ਲੈ ਕੇ, ਗਨ ਕਲਚਰ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀ ਅਪਰੋਚ ਦੇ ਵਿੱਚ ਫਰਕ ਹੈ। ਤੇ ਮੈਂ ਸਵਾਲ ਤੁਹਾਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ ਤੇ ਮੇਰੇ ਮਹਿਮਾਨ ਨੂੰ ਵੀ ਇਹੀ ਸਵਾਲ ਹੋਏਗਾ, ਉਹ ਵੀ ਇਸੇ ਗੱਲ ਦੇ ਮੱਦੇਨਜ਼ਰ ਹੀ ਗੱਲਬਾਤ ਨੂੰ ਅੱਗੇ ਤੋਰਨਗੇ ਕਿ ਕੋਈ ਭਾਵੇਂ ਖੱਬੇ ਪੱਖੀ ਸੋਚ ਯਾਨੀ ਨਿਊ ਡੈਮੋਕ੍ਰੈਟਿਕ ਪਾਰਟੀ ਨਾਲ ਫੈਡਰਲ ਪੱਧਰ ਤੇ ਜੁੜਿਆ ਹੋਇਆ ਹੈ ਜਾਂ ਪ੍ਰੋਵਿੰਸ਼ੀਅਲੀ ਕਿ ਜਾਂ ਫਿਰ ਸੈਂਟਰ ਦੇ ਵਿੱਚ ਲਿਬਰਲ ਸੋਚ ਨਾਲ ਜੁੜਿਆ ਹੋਇਆ, ਲਿਬਰਲ ਪੋਲੀਟੀਕਲ ਸੋਚ ਨਾਲ ਜੁੜਿਆ ਹੋਇਆ ਇੱਕ ਵਿਅਕਤੀ ਹੈਗਾ ਤੇ ਜਾਂ ਕੰਸਰਵੇਟਿਵ ਸੋਚ ਨਾਲ ਜੁੜਿਆ ਹੋਇਆ ਕੋਈ ਵੋਟਰ ਹੈਗਾ, ਜਦੋਂ ਕੋਈ ਲਾਅ ਐਂਡ ਆਰਡਰ ਨੂੰ ਲੈ ਕੇ ਸਾਰੇ ਪਾਸੇ ਗਰਦ ਉੱਠਦੀ ਹੈ ਤੇ ਚਰਚਾ ਹੋਣ ਲੱਗਦੀ ਹੈ, ਘਟਨਾਵਾਂ ਦਾ ਸਿਲਸਿਲਾ ਰੁਕਣ 'ਚ ਨਹੀਂ ਆਉਂਦਾ, ਤਾਂ ਫਿਰ ਹਰ ਇੱਕ ਬੰਦੇ ਦੀ ਜ਼ੁਬਾਨ ਤੇ ਆ ਜਾਂਦਾ ਕਿ ਕਾਨੂੰਨ ਕਮਜ਼ੋਰ ਹੈ, ਕਾਨੂੰਨ ਨੂੰ ਸਖਤ ਕਰੋ, ਕਾਨੂੰਨ ਕਮਜ਼ੋਰ ਹੈ, ਸਖਤੀਆਂ ਕਰ ਲਓ, ਜੇਲ੍ਹਾਂ 'ਚ ਭਰ ਦਿਓ ਲੋਕਾਂ ਨੂੰ, ਪੁਲਿਸ ਨੂੰ ਅਧਿਕਾਰ ਵੱਧ ਦੇ ਦਿਓ, ਪੁਲਿਸ ਫੜ ਕੇ ਅੰਦਰ ਕਰੇ, ਗੱਲਬਾਤ ਬਹੁਤੀ ਨਾ ਕਰੇ, ਕੁੱਟਮਾਰ ਕਰੋ। ਪੰਜਾਬ ਪੁਲਿਸ ਦਾ ਹਵਾਲਾ ਦੇ ਕੇ ਲੋਕੀ ਇੱਥੋਂ ਤੱਕ ਵੀ ਜਾਂਦੇ ਨੇ ਕਿ ਇਸ ਕਿਸਮ ਦਾ ਕਲਚਰ ਵੀ ਇੱਥੇ ਇਸ ਵੇਲੇ ਲਿਆਂਦਾ ਜਾ ਸਕਦਾ ਜਾਂ ਲਿਆਂਦਾ ਜਾਣਾ ਚਾਹੀਦਾ। ਘਟਨਾਵਾਂ ਦੀ ਰੌਸ਼ਨੀ 'ਚ ਲੋਕਾਂ ਦੀ ਬਦਲਦੀ ਹੋਈ ਸਿਆਸੀ ਸੋਚ ਅਤੇ ਉਲਾਰ ਹੁੰਦਾ ਜਿਹੜਾ ਉਹਨਾਂ ਦਾ ਮਜ਼ਬੂਤ ਇਰਾਦੇ ਵੀ ਕਈ ਵਾਰੀ ਥਿੜਕਣ ਲੱਗਦੇ ਨੇ, ਦੇ ਰੌਸ਼ਨੀ 'ਚ ਅਸੀਂ ਗੱਲਬਾਤ ਕਰਾਂਗੇ ਸਾਬਕਾ ਮੈਂਬਰ ਆਫ ਪਾਰਲੀਮੈਂਟ ਸਤਿਕਾਰਯੋਗ ਗੁਰਮੰਤ ਗਰੇਵਾਲ ਸਾਹਿਬ ਦੇ ਨਾਲ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
ਬਹੁਤ ਧੰਨਵਾਦ ਡਾਕਟਰ ਸਾਹਿਬ।
ਡਾਕਟਰ ਸਾਹਿਬ, ਮੇਰਾ ਖਿਆਲ ਤੇ ਮੈਨੂੰ ਦੁਬਾਰਾ ਰਿਪੀਟ ਕਰਨ ਦੀ ਲੋੜ ਨਹੀਂ ਹੈ। ਊਂ ਤੇ ਅਸੀਂ ਬੱਝੇ ਹੋਏ ਹਾਂ ਪੱਕੇ ਦਾਇਰਿਆਂ 'ਚ ਰਹਿ ਕੇ ਰਾਜਨੀਤੀ ਹੁੰਦੀ ਹੈ, ਦਾਇਰਿਆਂ 'ਚ ਰਹਿ ਕੇ ਸਾਡਾ ਸੋਚ ਦਾ ਇੱਕ ਪੱਧਰ ਹੋਇਆ ਕਰਦਾ, ਪਰ ਘਟਨਾਵਾਂ ਕਈ ਵਾਰੀ ਲੋਕਾਂ ਨੂੰ ਬਦਲ ਦਿੰਦੀਆਂ ਨੇ।
ਬਿਲਕੁਲ ਬਦਲ ਦਿੰਦੀਆਂ ਨੇ, ਕਿਉਂਕਿ ਲੋਕ ਇਮੋਸ਼ਨਲ ਹੋ ਜਾਂਦੇ ਨੇ ਜਾਂ ਉਹਨਾਂ ਦੀਆਂ ਲੋੜਾਂ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਕਾਮਯਾਬੀ ਨਹੀਂ ਮਿਲਦੀ ਲੋੜਾਂ ਪੂਰੀਆਂ ਕਰਨ ਦੇ ਲਈ, ਤੇ ਜਾਂ ਗਵਰਨਮੈਂਟ ਦੇ ਜਿਹੜੇ ਰਵੱਈਏ ਨੇ ਉਹ ਲੋਕਾਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਬਣ ਜਾਂਦੇ ਨੇ ਜਦੋਂ ਘਟਨਾਵਾਂ ਗੰਭੀਰ ਹੁੰਦੀਆਂ ਨੇ। ਹੁਣ ਜੇ ਮੈਂ ਤੁਹਾਨੂੰ ਇਹ ਦੱਸਾਂ ਕਿ ਕੰਸਰਵੇਟਿਵ ਪਾਰਟੀ ਦੇ ਵਿੱਚ ਰਿਫਾਰਮ ਪਾਰਟੀ ਸੀ ਮਿਡ 90s ਦੇ ਵਿੱਚ, ਉਹਨਾਂ ਦੇ ਜਿਹੜਾ ਟੌਪ ਮੋਸਟ ਇਸ਼ੂ ਸੀ, ਜਿਹੜਾ ਇੰਪੋਰਟੈਂਟ ਸੀ ਉਸ ਟਾਈਮ ਦੇ ਉੱਤੇ, ਉਹ ਸੀ ਕ੍ਰਾਈਮ ਦਾ ਇਸ਼ੂ, ਸੇਫਟੀ ਦਾ ਇਸ਼ੂ। ਉਹਦੇ ਕਰਕੇ ਬਹੁਤ ਲੋਕਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਰਿਫਾਰਮ ਪਾਰਟੀ ਨੂੰ, ਕਿਉਂਕਿ ਉਹ ਟਫ ਔਨ ਕ੍ਰਾਈਮ ਨੇ, ਇਸ ਕਰਕੇ ਉਹਨਾਂ ਦੀ ਪਪੂਲੈਰਿਟੀ ਵਧੀ। ਪਰ ਜਦੋਂ ਕੰਸਰਵੇਟਿਵ ਦੀ ਖੁਦ ਸਰਕਾਰ ਬਣੀ, ਕਿ ਉਹਨਾਂ ਨੇ ਜੋ ਕੁਝ ਮਿਡ 90s ਦੇ ਵਿੱਚ ਰਿਫਾਰਮ ਪਾਰਟੀ ਜਾਂ ਉਹਦੀ ਲੈਗੇਸੀ ਪਾਰਟੀ ਕੈਨੇਡੀਅਨ ਅਲਾਇੰਸ ਨੇ ਕਿਹਾ, ਕਿ ਉਹ ਸਾਰਾ ਕੁਝ ਉਹਨਾਂ ਨੇ ਪੂਰਾ ਕੀਤਾ? ਹੋ ਸਕਦਾ ਇਹਦੇ ਵੱਡੇ ਸਵਾਲ ਦੇ ਜਵਾਬ ਦੇ ਵਿੱਚ ਤੁਹਾਨੂੰ ਹੋਰ ਕਈ ਚੀਜ਼ਾਂ ਦਾ ਸਵਾਲ ਮਿਲੇ ਕਿ ਜਦੋਂ ਗਵਰਨਿੰਗ ਪਾਰਟੀ ਕੈਂਪੇਨ ਕਰਦੇ ਨੇ, ਉਦੋਂ ਯੂਜ਼ਲੀ ਉਹ ਇਸ ਤਰੀਕੇ ਨਾਲ ਕੈਂਪੇਨ ਕਰਦੇ ਨੇ ਕਿ ਟੂ ਮੱਚ ਰਾਈਟ ਹੋ ਕੇ ਸਪੈਕਟਰਮ ਤੋਂ ਫੇਰ ਕੈਂਪੇਨ ਕਰਦੇ ਨੇ। ਜਦੋਂ ਗਵਰਨ ਕਰਦੇ ਨੇ ਤਾਂ ਉਹ ਥੋੜਾ ਬਹੁਤਾ ਲਿਬਰਲ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ ਜਾਂ ਸੈਂਟਰ ਵੱਲ ਨੂੰ ਚਲੇ ਜਾਂਦੇ ਨੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਘਟਨਾਵਾਂ ਦਾ ਅਸਰ ਜ਼ਰੂਰ ਪੈਂਦਾ, ਤੇ ਪਰ ਜਦੋਂ ਸਰਕਾਰਾਂ ਬਣਦੀਆਂ ਨੇ ਤਾਂ ਉਹਨਾਂ ਨੂੰ ਕੋਈ ਨਾ ਕੋਈ ਐਸਕੇਪ ਗੋਟ ਚਾਹੀਦੀ ਹੈ ਜਿਹਦੇ ਆਧਾਰ ਦੇ ਉੱਤੇ ਆਪਣੀ ਗਵਰਨਮੈਂਟ ਨੂੰ ਮਜਬੂਰ ਕਰਕੇ ਚਲਾਈ ਜਾਣ ਜਾਂ ਉਹਨੂੰ ਲੰਬੇ ਸਮੇਂ ਦੇ ਲਈ ਚਲਾਉਣ ਦੇ ਲਈ ਉਹਨਾਂ ਨੂੰ ਮਦਦ ਮਿਲੇ। ਅਮਰੀਕਾ 'ਚ ਵੀ ਇਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਹੋਰ ਦੇਸ਼ਾਂ ਦੇ ਵਿੱਚ ਵੀ ਇੱਦਾਂ ਦੇਖਦੇ ਹਾਂ। ਪਰ ਦੂਸਰੇ ਪਾਸੇ ਜਿਹੜਾ ਨਿਆਂ ਪ੍ਰਣਾਲੀ ਹੈ ਕਿਸੇ ਦੇਸ਼ ਦੀ, ਜਾਂ ਕ੍ਰਿਮੀਨਲ ਕੋਡ ਨੇ, ਕਨਸਟੀਟਿਊਸ਼ਨ ਹੈ, ਰਾਈਟਸ ਐਂਡ ਲਿਬਰਟੀਜ਼ ਨੇ, ਕਾਨੂੰਨ ਦੀ ਫੇਅਰਨੈਸ ਹੈ, ਜਾਂ ਕੈਨੇਡਾ ਦੇ ਵਰਗੇ ਦੇਸ਼ਾਂ ਦੇ ਵਿੱਚ ਜਾਂ ਦੁਨੀਆ ਦੇ ਜਿਹੜੇ ਵੈਸਟਰਨ ਡੈਮੋਕ੍ਰੇਸੀਜ਼ ਨੇ ਉਹਨਾਂ ਦੇ ਵਿੱਚ ਤੁਸੀਂ ਓਨਾ ਚਿਰ ਇਨੋਸੈਂਟ ਆ ਜਿੰਨਾ ਚਿਰ ਤੁਸੀਂ ਪ੍ਰੂਵਨ ਗਿਲਟੀ ਨਹੀਂ ਹੁੰਦੇ। ਇਹਨਾਂ ਚੀਜ਼ਾਂ ਨੂੰ ਮੈਂ ਇਹ ਬਲੀਵ ਕਰਦਾ ਕਿ ਜਿਹੜੀ ਨਿਆਂ ਪ੍ਰਣਾਲੀ ਹੈ ਇੱਕ ਪਿਆਜ਼ ਦੀ ਤਰ੍ਹਾਂ, ਅਨੀਅਨ, ਇਹ 'ਚੋਂ ਤੁਸੀਂ ਇੱਕ ਲੇਅਰ ਲਾਹੁੰਦੇ ਹੋ, ਦੂਜੀ ਨਿਕਲ ਆਉਂਦੀ ਹੈ, ਦੂਜੀ ਲਾਹੁੰਦੇ ਹੋ, ਤੀਜੀ ਨਿਕਲ ਆਉਂਦੀ ਹੈ। ਤੇ ਜਿਹੜੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਦੇ ਮੈਂਬਰ ਖੁਦ ਫਰਸਟ੍ਰੇਟ ਹੁੰਦੇ ਨੇ। ਕੋਰਟ ਦੇ ਵਿੱਚ ਰਿਵੋਲਵਿੰਗ ਡੋਰ ਸਿਸਟਮ ਹੈ, ਤੁਸੀਂ ਸਾਰੇ ਲੋਕਾਂ ਨੂੰ ਜੇਲ੍ਹ 'ਚ ਵੀ ਨਹੀਂ ਰੱਖ ਸਕਦੇ, ਸਾਰੇ ਲੋਕਾਂ ਨੂੰ ਕੋਈ ਇੱਦਾਂ ਦਾ ਕ੍ਰਾਈਮ ਦੇ ਵਿੱਚ ਸਜ਼ਾ ਵੀ ਨਹੀਂ ਦੇ ਸਕਦੇ ਜਿਹੜੀ ਐਕਸੈਸਿਵ ਹੋਵੇ। ਸੋ ਇਸ ਕਰਕੇ ਇਹ ਇੱਕ ਕੰਪਲੀਕੇਟਡ ਸਿਚੁਏਸ਼ਨ ਹੈ। ਜੇ ਮੈਂ ਕਨਕਲੂਡ ਕਰਨਾ ਹੋਵੇ ਤਾਂ ਇਹ ਕਹੂੰਗਾ ਕਿ ਇੱਕ ਸਾਈਕੋਲੋਜਿਸਟ ਸੀ, ਉਹਨੂੰ ਮੈਸਲੋ ਕਹਿੰਦੇ ਨੇ, ਮੈਸਲੋ, ਉਹਦੀ ਇੱਕ ਨੀਡ ਹਾਇਰਾਰਕੀ ਹੈ।
ਹੂੰ ਹੂੰ
ਉਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੀ ਡਿਮਾਂਡ ਹੈ ਕਿਸੇ ਇਨਸਾਨੀਅਤ ਦੇ ਇਨਸਾਨ ਦੇ ਵਿੱਚ, ਉਹ ਫਿਜ਼ੀਓਲੋਜੀਕਲ ਨੀਡ ਹੈ, ਜਿਹਦੇ 'ਚ ਰੋਟੀ, ਕੱਪੜਾ, ਮਕਾਨ ਆ ਜਾਂਦਾ। ਉਸ ਤੋਂ ਬਾਅਦ ਦੂਜੀ ਜਿਹੜੀ ਵੱਡੀ ਲੋੜ ਆ ਇਨਸਾਨ ਦੀ, ਉਹ ਹੈ ਸੇਫਟੀ ਐਂਡ ਸਿਕਿਉਰਿਟੀ।
ਉਹਦੇ 'ਚ ਕ੍ਰਾਈਮ ਵਗੈਰਾ ਜਿਹੜੀਆਂ ਚੀਜ਼ਾਂ ਨੇ ਜਾਂ ਤੁਹਾਡੀ ਹੈਲਥ ਦੀ ਸਿਕਿਉਰਿਟੀ, ਇੰਪਲੋਇਮੈਂਟ ਦੀ ਸਿਕਿਉਰਿਟੀ, ਫੈਮਿਲੀ ਦੀ ਸਿਕਿਉਰਿਟੀ, ਸੋਸ਼ਲ ਅਬਿਲਿਟੀਜ਼ ਵਗੈਰਾ ਆ ਜਾਂਦੀਆਂ। ਉਸ ਤੋਂ ਬਾਅਦ love and belonging, self esteem ਤੇ ਲਾਸਟ ਦੇ ਵਿੱਚ ਸੈਲਫ ਐਕਚੁਅਲਾਈਜੇਸ਼ਨ। ਹੁਣ ਜਿਹੜੀ ਦੂਜੀ ਵੱਡੀ ਡਿਮਾਂਡ ਆ ਸੇਫਟੀ ਵਾਲੀ, ਜੇ ਲੋਕ ਸੇਫ ਨਹੀਂ ਹੈ, ਐਕਸਟੋਰਸ਼ਨ ਹੁੰਦੀ ਹੈ, ਗੋਲੀਆਂ ਚੱਲਦੀਆਂ ਨੇ ਤੇ ਲੋਕਾਂ ਨੂੰ ਇਹ ਲੱਗਦਾ ਕਿ ਕ੍ਰਾਈਮ ਵੱਧ ਰਿਹਾ, ਲੋਕ ਆਪਣੇ ਘਰਾਂ ਦੇ ਵਿੱਚ ਬੈਠ ਕੇ ਸੇਫ ਨਹੀਂ ਫੀਲ ਕਰ ਰਹੇ, ਤਾਂ ਗਵਰਨਮੈਂਟਾਂ ਤੇ ਪ੍ਰੈਸ਼ਰ ਪੈਂਦਾ। ਗਵਰਨਮੈਂਟਾਂ ਜਿਹੜੀਆਂ ਮੌਜੂਦਾ ਗਵਰਨਮੈਂਟਾਂ ਨੇ, ਉਹ ਲਾ ਐਨਫੋਰਸਮੈਂਟ ਤੇ ਡਿਪੈਂਡ ਕਰਦੀਆਂ ਨੇ, ਕਾਨੂੰਨ ਤੇ ਡਿਪੈਂਡ ਕਰਦੀਆਂ, ਕੋਰਟਸ ਤੇ ਡਿਪੈਂਡ ਕਰਦੀਆਂ, ਜਿਹੜੀਆਂ ਮੈਂ ਪਹਿਲਾਂ ਚੀਜ਼ਾਂ ਮੈਂਸ਼ਨ ਕੀਤੀਆਂ ਉਹਨਾਂ ਤੇ ਕਰਦੀਆਂ। ਸੋ ਇਸ ਕਰਕੇ ਇਹ ਇੱਕ ਵਿਸ਼ੀਅਸ ਸਾਈਕਲ ਹੈ। ਦੇਖਣ ਨੂੰ ਆਸਾਨ ਲੱਗਦਾ, ਪਰ ਗਵਰਨਮੈਂਟਾਂ ਕੰਪੇਨ ਕਰਨ ਵੇਲੇ ਇਹਨਾਂ ਇਸ਼ੂਜ਼ ਦੇ ਉੱਤੇ ਕੈਪੀਟਲਾਈਜ਼ ਕਰਦੀਆਂ, ਜਦੋਂ ਪਾਵਰ 'ਚ ਆ ਜਾਂਦੀਆਂ ਫਿਰ ਉਹਨਾਂ ਦੇ ਹੱਥ ਕੁਛ ਹੱਦ ਤੱਕ ਬੰਨੇ ਰਹਿੰਦੇ ਨੇ।
ਸਟੂਡੀਓ 'ਚ ਮਹਿਮਾਨ ਪਹੁੰਚੇ ਹੋਏ ਨੇ ਕੁਝ, ਆਪਾਂ ਮੈਨੂੰ ਲੱਗਦਾ ਇਸ ਗੁਫ਼ਤਗੂ 'ਚ ਉਹਨਾਂ ਕੋਲੇ ਵੀ ਲਾਜ਼ਮੀ ਕੁਝ ਨਾ ਕੁਝ ਕਹਿਣ ਨੂੰ ਹੋਏਗਾ। ਗੱਲਬਾਤ ਚੱਲ ਰਹੀ ਹੈ ਕਿ ਜਦੋਂ ਲਾਅ ਐਂਡ ਆਰਡਰ ਦੀਆਂ ਕੋਈ ਲਗਾਤਾਰ ਮੁਸਲਸਲ ਘਟਨਾਵਾਂ ਵਾਪਰਦੀਆਂ ਨੇ, ਲੋਕਾਂ ਦਾ ਜੀਣਾ ਦੁੱਭਰ ਹੋ ਜਾਂਦਾ ਹੈਗਾ, ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੋਲੀਟੀਕਲ ਸੋਚ ਵੀ ਪ੍ਰਭਾਵਿਤ ਹੁੰਦੀ ਹੈ। ਜਿਹੜੇ ਬਿਲਕੁਲ ਐਕਸਟਰੀਮ ਲੈਫਟ ਦੇ ਨਾਲ ਜੁੜੇ ਹੁੰਦੇ ਨੇ ਜਾਂ ਸੈਂਟਰ ਦੇ ਵਿੱਚ ਖੜ੍ਹ ਕੇ ਸੋਚਦੇ ਨੇ ਸਿਆਸੀ ਪੱਖੋਂ, ਸਿਆਸੀ ਫਿਲਾਸਫੀ ਦੀ ਗੱਲ ਕਰਦੇ ਹਾਂ, ਤਾਂ ਥੋੜ੍ਹਾ ਬਹੁਤਾ ਲੋਕ ਵੀ ਬਦਲਦੇ ਨੇ, ਥੋੜ੍ਹਾ ਬਹੁਤਾ ਸਮਾਜ ਦੇ ਵਿੱਚ ਮੰਗ ਵੀ ਉੱਠਦੀ ਹੈ ਤੇ ਸਿਆਸਤਦਾਨ ਵੀ ਜਾਂ ਸੱਤਾਧਾਰੀ ਸਰਕਾਰਾਂ ਵੀ ਇਹਦੇ ਪ੍ਰਤੀ ਜਿਹੜਾ ਗੌਰ ਫਰਮਾਉਣ ਤੋਂ ਰਹਿ ਨਹੀਂ ਸਕਦੀਆਂ। ਗਰੇਵਾਲ ਸਾਹਿਬ, ਤੁਸੀਂ ਹੋਲਡ ਕਰਿਓ। ਆਪਣੇ ਨਾਲ ਸ਼ਾਮਲ ਹੋ ਰਹੇ ਨੇ ਬਹੁਤ ਹੀ ਸਤਿਕਾਰਯੋਗ ਸਾਬਕਾ ਮਿਨਿਸਟਰ ਹੈਰੀ ਬੈਂਸ ਸਾਹਿਬ। ਇਹਨਾਂ ਨੂੰ ਵਿਸ਼ੇ ਦੀ ਸ਼ਾਇਦ ਮੇਰਾ ਖਿਆਲ ਅਜੇ ਓਨਾ ਸ਼ਾਇਦ ਇਲਮ ਨਹੀਂ ਹੈ, ਅਜੇ just he came to the studio, but ਮੈਨੂੰ ਲੱਗਦਾ ਕਿ he can handle it. So Bains ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome. ਆਪਣੇ ਨਾਲ ਸ਼ਾਮਲ ਨੇ ਜੀ ਗਰੇਵਾਲ ਸਾਹਿਬ ਦੂਜੇ ਬੰਨੇ। ਅਸੀਂ ਗੱਲ ਕਰ ਰਹੇ ਸੀਗੇ ਕਿ ਜਦੋਂ ਗੋਲੀਆਂ ਚੱਲਦੀਆਂ ਨੇ, ਜਦੋਂ ਚੋਰੀਆਂ ਹੁੰਦੀਆਂ ਨੇ, ਜਦੋਂ ਡਾਕੇ ਪੈਂਦੇ ਨੇ, ਜਦੋਂ ਕਤਲ ਗਾਰਤ ਵੱਧ ਜਾਂਦੀ ਹੈ ਕਿਸੇ ਸ਼ਹਿਰ ਦੇ ਵਿੱਚ, ਸੂਬੇ ਦੇ ਵਿੱਚ ਜਾਂ ਮੁਲਕ ਦੇ ਵਿੱਚ, ਤਾਂ ਇੱਕ ਹਾਹਾਕਾਰ ਮਚਦੀ ਹੈ, ਮੀਡੀਆ ਗੱਲਾਂ ਕਰਦਾ ਹੈ, ਤਾਂ ਲੋਕਾਂ ਦੀ ਸਿਆਸੀ ਸੋਚ ਵੀ ਪ੍ਰਭਾਵਿਤ ਹੋਣ ਲੱਗਦੀ ਹੈ ਥੋੜ੍ਹੀ ਬਹੁਤ, ਵਕਤਨ ਹੁੰਦੀ ਹੈ ਕਈ ਵਾਰੀ, temporarily, maybe forever. And ਜਿਹੜੀ ਕੰਸਰਵੇਟਿਵ ਸੋਚ ਹੈ, ਜਿਹੜੀ ਆਲਰੇਡੀ ਸਖਤ ਕਾਨੂੰਨਾਂ ਦੀ ਗੱਲ ਕਰਦੀ ਹੈ, ਜੇਲ੍ਹਾਂ ਭਰਨ ਦੀ ਗੱਲ ਕਰਦੀ ਹੈ, ਉਹ ਸ਼ਾਇਦ ਉਹਨਾਂ ਵਾਸਤੇ ਇਹ ਇੱਕ ਮੌਕਾ ਬੜਾ ਢੁਕਵਾਂ ਬਣ ਜਾਂਦਾ ਹੈ। Will that be fair to say? ਤੁਸੀਂ ਆਪਣੇ ਤਜਰਬੇ ਚੋਂ ਇਸ ਦੇ ਮੁਤੱਲਕ ਕੁਝ ਕਹਿਣਾ ਚਾਹੋ ਤਾਂ ਆਪਾਂ ਗਰੇਵਾਲ ਸਾਹਿਬ ਆਪਣੇ ਹੋਲਡ ਕਰ ਰਹੇ ਨੇ।
ਕਮਿਊਨਿਟੀ ਦੇ ਵਿੱਚ ਸਾਰੇ ਆਪੋ ਆਪਣਾ ਕੰਮ ਕਰਦੇ ਆ, ਕੋਈ ਬਿਜ਼ਨਸ ਪੈਂਦਾ, ਕੋਈ ਕੰਮ ਕਰਦਾ, ਆਪਣੇ ਘਰ ਬਣਾਏ, ਉਹਨਾਂ ਦੇ ਬੱਚੇ ਆ, ਉਹਨਾਂ ਦੀਆਂ ਫੈਮਿਲੀਜ਼ ਆ, ਬੈਂਕਾਂ ਦੇ ਵਿੱਚ ਅਕਾਊਂਟ ਵੀ ਹੋ ਸਕਦੇ ਆ, ਪਰ ਨਥਿੰਗ ਮੈਟਰਸ ਜੇ ਤੁਸੀਂ ਆਪਣੇ ਘਰ ਦੇ ਵਿੱਚ ਸੇਫ ਨਹੀਂ ਫੀਲ ਕਰਦੇ, ਆਪਣੇ ਨੇਬਰਹੁੱਡ 'ਚ ਫੀਲ ਨਹੀਂ ਸੇਫ ਕਰਦੇ, ਆਪਣੇ ਇਲਾਕੇ ਦੇ ਵਿੱਚ, ਪਾਰਕਾਂ ਦੇ ਵਿੱਚ ਬੱਚਿਆਂ ਨੂੰ ਲਿਜਾ ਕੇ ਜਾਂ ਪਬਲਿਕ ਜਿਹੜੀ ਹੈਗੀ ਆ ਫੈਸਿਲਿਟੀ ਨੂੰ ਸੇਫ ਯੂਜ਼ ਕਰਦੇ ਅਸੀਂ ਸੇਫ ਨਾ, ਨਥਿੰਗ ਐਲਸ ਮੈਟਰਸ।
ਹੂੰ ਕਿਉਂਕਿ ਆਮ ਕਰਕੇ ਆਪਾਂ, ਮੈਂ just make you understand the subject, ਆਮ ਕਰਕੇ ਆਪਾਂ ਗੱਲਾਂ ਕਰਦੇ ਹਾਂ ਕਿ ਨਹੀਂ ਬਾਈ, ਜੇਲ੍ਹਾਂ ਭਰਨ ਨਾਲ ਕੁਝ ਨਹੀਂ ਸਰਦਾ, ਸਾਨੂੰ ਸਕੈਂਡੀਨੇਵੀਅਨ ਮੁਲਕਾਂ ਵੱਲ ਝਾਕਣਾ ਚਾਹੀਦਾ, ਸਾਨੂੰ ਸਮ ਅਦਰ ਜਿਹੜਾ ਰੀਹੈਬਿਲਿਟੇਸ਼ਨ ਜਿਹਨੂੰ ਕਹਿੰਦੇ ਆਪਾਂ, ਉਹਨਾਂ ਢੰਗ ਤਰੀਕਿਆਂ ਬਾਰੇ ਸੋਚਣਾ ਚਾਹੀਦਾ।
ਸੋ ਇਸ ਕਰਕੇ
ਪਰ ਜਦੋਂ ਲੋਕੀ ਜ਼ਿਆਦਾ ਅੱਕ ਥੱਕ ਜਾਂਦੇ, ਉਹ ਕਹਿੰਦੇ ਜੀ ਨਾ, ਫੋਰਗੇਟ ਅਬਾਊਟ ਐਵਰੀਥਿੰਗ, ਜੇਲ੍ਹਾਂ ਭਰ ਦਿਓ, ਤਾੜ ਦਿਓ ਅੰਦਰ, ਕੁੱਟੋ ਇਹਨਾਂ ਨੂੰ।
ਸੋ ਇਹ ਗੱਲ ਆ ਕਿ ਜਿਹੜਾ ਕੌਨਫੀਡੈਂਸ ਆ ਨਾ ਲੋਕਾਂ ਦਾ, ਪਬਲਿਕ ਦਾ ਲਾ ਐਨਫੋਰਸਮੈਂਟ ਦੇ ਵਿੱਚ, ਉਹ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਜਿਹੜੀ ਆ ਲੁੱਕ ਆਫਟਰ ਹੋ ਰਹੀ ਆ। ਠੀਕ ਆ, ਦੁਨੀਆ ਦੇ ਵਿੱਚ ਕੋਈ ਐਸਾ ਮੁਲਕ ਨਹੀਂ ਜਿਹਦੇ ਵਿੱਚ ਜ਼ੁਲਮ ਨਹੀਂ, ਕ੍ਰਾਈਮ ਨਹੀਂ ਹੈਗਾ।
ਹੂੰ
ਪਰ ਇਹ ਗੱਲ ਕਰਨਾ ਅਨਫੋਰਚੂਨੇਟ ਮੈਂ ਕਹਿ ਦਿੰਦਾ ਕਿ ਪੋਲੀਟੀਕਲ ਪਾਰਟੀਆਂ ਕਈ ਵਾਰੀ ਇਹਦਾ ਫਿਰ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੀਆਂ, ਜਿਹੜੀ ਕਿ ਗਲਤ ਗੱਲ ਆ।
ਦੇਖੋ ਆਪਾਂ
ਲੋਕਾਂ ਦੇ ਇਮੋਸ਼ਨਸ ਨੂੰ ਯੂਜ਼ ਕਰਕੇ ਤੁਸੀਂ ਆਪਣਾ ਪੋਲੀਟੀਕਲ ਗੇਨ ਕਰਨਾ, ਇਹ ਠੀਕ ਹੈ, ਪੋਲੀਟੀਕਲ ਪੈਂਤੜੇ ਮਾਰਨੇ ਆ, ਬਣ ਲਓ ਤੁਸੀਂ।
definitely it's wrong thing, definitely it's wrong thing, but ਆਪਾਂ ਕਹਿੰਦੇ ਹਾਂ ਕਿ ਆਵਾਜ਼ੇ ਖਲਕਤ ਹੀ ਆਵਾਜ਼ੇ ਖੁਦਾ ਹੁਆ ਕਰਤੀ ਹੈ। ਔਰ ਯਾਨੀ ਲੋਕਾਂ ਦੀ ਜਦੋਂ ਜ਼ੁਬਾਨ ਤੇ ਦਿਨ ਰਾਤ ਗੱਲ ਆ ਜਾਂਦੀ ਹੈ ਕਿ ਸਖਤੀ ਕਰੋ, ਸਖਤੀ ਕਰੋ, ਤਾਂ ਫਿਰ ਜਿਵੇਂ ਕਹਿੰਦੇ ਕਿ ਕੇਵ ਇਨ ਕਰ ਜਾਂਦੀਆਂ ਨੇ ਪਾਰਟੀਆਂ ਤੇ ਫਲਸਫੇ ਵੀ ਕਈ ਵਾਰੀ ਨਵਾਂ ਰੂਪ ਅਖਤਿਆਰ ਕਰ ਲੈਂਦੇ। ਗਰੇਵਾਲ ਸਾਹਿਬ।
ਹਾਂਜੀ।
ਹਾਂਜੀ, ਸੁਣ ਰਹੇ ਨੇ ਤੁਹਾਨੂੰ ਬੈਂਸ ਸਾਹਿਬ।
ਹਾਂਜੀ ਬੈਂਸ ਸਾਹਿਬ, ਸਤਿ ਸ਼੍ਰੀ ਅਕਾਲ। ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਮੈਂ ਇਹਦੇ 'ਚ ਇੰਨਾ ਕੁ ਜ਼ਰੂਰ ਕਹੂੰਗਾ ਕਿ ਕੋਈ ਵੀ, ਡਜ਼ਨਟ ਮੈਟਰ ਕਿਹੜੀ ਪੋਲੀਟੀਕਲ ਪਾਰਟੀ ਹੈ, ਜਦੋਂ ਗਵਰਨਮੈਂਟ 'ਚ ਹੁੰਦੇ ਨੇ ਤਾਂ ਉਹਨਾਂ ਦੀ ਸਾਰਿਆਂ ਨਾਲੋਂ ਵੱਡੀ ਰਿਸਪੌਂਸਿਬਿਲਟੀ ਹੈ ਲੋਕਾਂ ਦੀ ਸੇਫਟੀ ਅਸ਼ੋਰ ਕਰਨਾ। ਲੋਕਾਂ ਦੀ ਸੇਫਟੀ ਹੈ ਜਿਹੜੀ, ਜਿੱਦਾਂ ਮੈਂ ਉਹ ਦੱਸਿਆ, ਪੰਜ ਜਿਹੜੀਆਂ ਜ਼ਰੂਰਤਾਂ ਨੇ ਇਨਸਾਨ ਦੀਆਂ, ਉਹਦੇ 'ਚ ਸੇਫਟੀ ਨੰਬਰ 2 'ਤੇ ਆਉਂਦੀ ਹੈ। ਤੇ ਇਸ ਵੇਲੇ ਜਦੋਂ ਸੇਫਟੀ ਨੂੰ ਬਿਲਕੁਲ ਹੀ ਓਵਰਕਮ ਕੀਤਾ ਜਾਂਦਾ, ਲੋਕ ਕੈਨੇਡਾ ਨੂੰ ਇੱਕ ਸੇਫ ਕੰਟਰੀ ਸਮਝਦੇ ਨੇ ਤੇ ਗਵਰਨਮੈਂਟਾਂ ਲੋਕਾਂ ਨੂੰ ਨਹੀਂ ਪ੍ਰੋਟੈਕਟ ਕਰਦੀਆਂ, ਤਾਂ ਲੋਕਾਂ ਦੇ ਵਿੱਚ ਚਿੰਤਾ ਤੇ ਲੋਕਾਂ ਦੇ ਵਿੱਚ ਡਰ, ਸਹਿਮ ਹੋਣਾ ਲਾਜ਼ਮੀ ਹੈ। ਤੇ ਉਹਨੂੰ ਹੈਂਡਲ ਕਰਨ ਦੇ ਲਈ ਜੇ ਲੰਬਾ ਸਮਾਂ ਨਹੀਂ ਗਵਰਨਮੈਂਟਾਂ ਹੈਂਡਲ ਕਰਦੀਆਂ ਤਾਂ ਲੋਕਾਂ 'ਚ ਫਰਸਟ੍ਰੇਸ਼ਨ ਹੁੰਦੀ ਹੈ, ਗਵਰਨਮੈਂਟ ਚੇਂਜ ਕਰਨ ਦੀ ਭਾਵਨਾ ਲੋਕਾਂ 'ਚ ਵੱਧਦੀ ਹੈ। ਸੋ ਪੋਲਿਟਿਕਸ ਦੇ ਨਾਲ ਲੋਕਾਂ ਦੀ ਸੇਫਟੀ ਨੂੰ ਜੇ ਆਪਾਂ ਰਿਲੇਟ ਕਰਕੇ ਤੁਹਾਡੇ ਸਵਾਲ ਦੇ ਮੁਤਾਬਕ ਦੇਖੀਏ ਤਾਂ ਮੈਂ ਇਹ ਬਲੀਵ ਕਰਦਾ, ਡਜ਼ਨਟ ਮੈਟਰ ਕਿਹੜੀ ਤੁਹਾਡੀ ਪੋਲੀਟੀਕਲ ਪਾਰਟੀ ਹੈ, ਜੇ ਤੁਸੀਂ ਘਰੇ ਸੇਫ ਨਹੀਂ ਗੇ ਤਾਂ ਤੁਸੀਂ ਇਹ ਚਾਹੋਗੇ ਕਿ ਗਵਰਨਮੈਂਟ ਸਖਤ ਅਪਰੋਚ ਵਰਤੇ ਕ੍ਰਾਈਮ ਦੇ ਲਈ ਤਾਂ ਕਿ ਲੋਕ ਘਰਾਂ ਦੇ ਵਿੱਚ ਸ਼ਾਂਤ ਰਹਿਣ, ਲਾ ਐਨਫੋਰਸਮੈਂਟ ਜਿਹੜੀਆਂ ਨੇ ਏਜੰਸੀਆਂ ਉਹ ਆਪਣੀ ਜੌਬ ਕਰਨ, ਉਹਨਾਂ ਕੋਲੇ ਪ੍ਰੋਪਰ ਰਿਸੋਰਸਸ ਹੋਣ। ਹੁਣ ਦੇਖਿਆ ਜਾਵੇ ਤਾਂ ਆਰਗੇਨਾਈਜ਼ਡ ਕ੍ਰਿਮੀਨਲ, ਮੈਂ ਇੱਕ ਵਾਰੀ ਵੈਸਟਰਨ ਕੈਨੇਡਾ ਦੇ ਵਿੱਚੋਂ ਇੱਕੋ ਮੈਂਬਰ ਸੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਨੂੰ ਸਟੱਡੀ ਕਰਨ ਦੇ ਲਈ ਉਸ ਕਮੇਟੀ ਦਾ ਮੈਂਬਰ ਸੀ, ਜਸਟਿਸ ਕਮੇਟੀ ਦਾ। ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਵਾਲੇ ਨੇ, they are ahead of the law enforcement agencies in terms of technology.
ਸਾਡੀਆਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਨਾ ਉਹਨਾਂ ਕੋਲੇ ਪ੍ਰੋਪਰ ਰਿਸੋਰਸਸ ਨੇ, ਨਾ ਪ੍ਰੋਪਰ ਟੂਲਸ ਨੇ, ਨਾ ਉਹਨਾਂ ਦੀ ਪ੍ਰੋਪਰ ਫੰਡਿੰਗ ਹੈ। In fact, there is a shortage of law enforcement officer even in Surrey. ਸਾਨੂੰ ਬੰਦੇ ਆਫੀਸਰ ਜ਼ਿਆਦਾ ਚਾਹੀਦੇ ਨੇ, ਹੈਗੇ ਘੱਟ, ਪਰ ਕੈਪੀਟਾ ਬੇਸਿਸ ਤੇ ਵੀ ਤੇ ਅਦਰਵਾਈਜ਼ ਵੀ। ਉਹਨਾਂ ਕੋਲੇ ਰਿਸੋਰਸਸ ਕੀ ਨੇ, ਉਹਨਾਂ ਕੋਲੇ ਕਿੱਦਾਂ ਦੀ ਟੈਕਨੋਲੋਜੀ ਹੈ? ਜੇ ਉਹਨਾਂ ਕੋਲ ਟੈਕਨੋਲੋਜੀ ਤੇ ਰਿਸੋਰਸਸ ਵਧੀਆ ਹੋਣ, maybe they can do a better job.
ਆਪਾਂ ਕਨਕਲੂਡ ਕਰਨ ਵਾਲੇ ਪਾਸੇ ਨੂੰ ਤੁਰੀਏ ਤੇ ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਖੁੱਲ੍ਹਾ ਤੇ ਮੋਕਲਾ ਕਰਨਾ ਚਾਹੁੰਦਾ, ਕਿਉਂਕਿ ਆਪਾਂ ਇਹਨਾਂ ਘਟਨਾਵਾਂ ਤੇ ਸਪੈਸੀਫਿਕਲੀ ਕੋਈ ਅਜੇ ਨਹੀਂ ਸੀ ਕਰਨਾ ਚਾਹ ਰਹੇ, ਪਰ ਆਪਾਂ ਚਾਹੁੰਦੇ ਕਿ ਓਵਰਆਲ ਬਦਲਦੀ ਹੋਈ ਨੁਹਾਰ, ਲੋਕਾਂ ਦੀਆਂ ਇੱਛਾਵਾਂ, ਲੋਕਾਂ ਦੀਆਂ ਸੁਪਨੇ ਤੇ ਲੋਕਾਂ ਦਾ ਭੈਭੀਤ ਹੋ ਜਾਣਾ, ਇਹ ਸਾਰੇ ਕਾਸੇ ਦੇ ਮੱਦੇਨਜ਼ਰ ਮੈਨੂੰ ਲੱਗਦਾ ਹੈ ਕਿ ਜਿਹੜੀ ਕਾਨੂੰਨ ਬਦਲਣ ਵਾਲੇ ਵੱਡੇ ਪੱਧਰ ਤੇ ਤਬਦੀਲੀ ਦੇ ਵਾਲੇ ਪਾਸੇ ਨੂੰ ਲੋਕ ਤੁਰਦੇ ਨੇ, ਸਰਕਾਰਾਂ ਤੁਰਦੀਆਂ ਨੇ। ਇਹਨੂੰ ਪੰਜਾਬ ਵਾਲੇ ਪਾਸੇ ਲੈ ਕੇ ਚੱਲੀਏ ਥੋੜ੍ਹਾ ਜਿਹਾ। ਪੰਜਾਬ ਦੇ ਵਿੱਚ ਜਦੋਂ ਲੋਕਾਂ ਦੀ ਜਾਨ ਮੁੱਠੀ 'ਚ ਆ ਗਈ, ਲੋਕਾਂ ਨੇ ਸੋ ਕਾਲਡ ਅੱਤਵਾਦ ਦੇ ਨਾਂ ਤੇ ਹੁੰਦੀਆਂ ਘਟਨਾਵਾਂ ਤੋਂ ਉਹਨਾਂ ਨੇ ਹੱਥ ਖੜ੍ਹੇ ਕਰ ਲਏ ਕਿ ਨਾ, ਹੋਰ ਸਵੀਕਾਰ ਨਹੀਂ ਕੀਤਾ ਜਾ ਸਕਦਾ, ਤਾਂ ਫਿਰ ਸਰਕਾਰ ਦੇ ਮੁਕਾਬਲੇ ਵੀ ਲੋਕਾਂ ਨੂੰ ਚੰਗੇ ਲੱਗਣ ਲੱਗ ਪਏ, ਜਿਹੜੇ ਕਿ ਬਾਹਰ ਲੋਕਾਂ ਦੇ ਪੁੱਤਾਂ ਨੂੰ ਮਾਰਨਾ ਵੀ ਪੁਲਿਸ ਦਾ ਚੰਗਾ ਲੱਗਣ ਲੱਗ ਪਿਆ ਕਿ ਹਾਂ ਯਾਰ, ਇਹਨੂੰ ਖਤਮ ਕਰਨਾ ਹੀ ਠੀਕ ਸੀਗਾ। ਇਸ ਕਿਸਮ ਦਾ ਆਭਾਸ ਜਾਂ ਕੋਈ ਰੇਪਿਸਟ ਜਿਹੜਾ ਵੱਡੇ ਪੱਧਰ ਤੇ ਜਿਹੜੀ ਮੀਡੀਆ 'ਚ ਜ਼ਿਆਦਾ ਚਰਚਾ 'ਚ ਆ ਜਾਂਦੀ ਹੈ ਖਬਰ, ਤਾਂ ਰੇਪਿਸਟ ਦਾ ਜਦੋਂ ਕੋਈ ਥਾਣੇਦਾਰ ਮੁਕਾਬਲਾ ਬਣਾ ਦਿੰਦਾ ਤਾਂ ਲੋਕੀ ਕਹਿੰਦੇ ਸੁੱਖ ਦਾ ਸਾਹ ਆ ਗਿਆ, ਇੰਜ ਹੀ ਹੋਣਾ ਚਾਹੀਦਾ ਸੀ, ਅਦਾਲਤਾਂ ਕੁਝ ਨਹੀਂ ਕਰਦੀਆਂ। ਇਸ ਕਿਸਮ ਦਾ ਸੈਂਟੀਮੈਂਟ ਪੈਦਾ ਹੁੰਦਾ ਹੈਗਾ। ਤੁਸੀਂ ਹੋਲਡ ਕਰਿਓ ਤੇ ਮੈਂ ਖਿਆਲ ਬੈਂਸ ਸਾਹਿਬ, ਯੋਰ ਕਮੈਂਟ।
ਸਾਨੂੰ ਪੰਜਾਬ ਦੇ ਨਾਲ ਜਾਂ ਉਹੋ ਜਿਹੀਆਂ ਕੰਟਰੀਆਂ ਦੇ ਨਾਲ ਕੰਪੇਅਰ ਕਰਨਾ ਬਹੁਤ ਗਲਤ ਆ, ਕਿਉਂਕਿ ਸਾਡੀ ਜਿਹੜੀ ਆਹ ਦੇਸ਼ ਆ ਨਾ, ਡੈਮੋਕ੍ਰੈਟਿਕ ਸੁਸਾਇਟੀ ਹੈਗੀ ਆ, ਇੱਥੇ ਲਾਅ ਐਂਡ ਆਰਡਰ ਹੈਗਾ।
ਗਲਤ ਗੱਲ ਹੈ, ਹੂੰ
ਇਹ ਠੀਕ ਆ, ਟਾਈਮ ਟੂ ਟਾਈਮ ਕਿਤੇ ਕ੍ਰਾਈਮ ਵੱਧ ਜਾਂਦਾ, ਕਿਤੇ ਘੱਟ ਜਾਂਦਾ। ਹੁਣ ਮੈਂ ਪਿੱਛੇ ਜਿਹੇ 2 ਸਾਲ ਹੋਏ ਆ, ਓਂਟੇਰੀਓ ਦੇ ਵਿੱਚ ਕਾਰਾਂ ਚੋਰੀ ਹੋਣ ਲੱਗ ਗਈਆਂ ਸੀ, ਉਹ ਇੱਕ ਗਰੁੱਪ ਬਣਿਆ, ਫੜਿਆ ਗਿਆ, ਉਹ ਖਤਮ ਹੋ ਗਿਆ।
ਹੂੰ
ਇਹ ਨਹੀਂ ਹੈਗਾ ਕਿ ਕੋਈ ਸਰਕਾਰ ਚਾਹੁੰਦੀ ਆ ਕਿ ਕ੍ਰਾਈਮ ਵਧੇ।
ਹੂੰ
ਹਰ ਸਰਕਾਰ ਚਾਹੁੰਦੀ ਆ, ਭਾਵੇਂ ਕੋਈ ਪੋਲੀਟੀਕਲ ਪਾਰਟੀ ਹੋਵੇ, ਹਰ ਸਰਕਾਰ ਚਾਹੁੰਦੀ ਆ ਕਿ ਸਾਡੇ ਜਿਹੜੀ ਸਾਨੂੰ ਕ੍ਰਾਈਮ ਦਾ ਜਿਹੜਾ ਉਹਦੀ ਕੰਪਲੇਂਟ ਨਾ ਆਵੇ।
ਹੂੰ
ਔਰ ਉਹ ਪੁਲਿਸ ਇਸੇ ਕਰਕੇ ਬਣਾਈ ਹੋਈ ਆ, ਲਾ ਐਨਫੋਰਸਮੈਂਟ ਇਸੇ ਬਣਾਇਆ, ਜੁਡੀਸ਼ੀਅਲ ਸਿਸਟਮ ਆ, ਬਹੁਤ ਪੈਸੇ ਲੱਗਦੇ ਆ ਸਰ ਆਪਣੇ ਟੈਕਸ ਪੇਅਰ ਦੇ ਉਹਦੇ ਉੱਤੇ, ਆਪਣੀਆਂ ਤਨਖਾਹਾਂ 'ਤੇ ਉਹ ਸਾਰਾ ਕੁਝ ਹੋ ਰਿਹਾ। ਕੀ ਉਹਨਾਂ ਕੋਲ ਇਨਫ ਰਿਸੋਰਸਿਸ ਹੈਗੇ ਆ, ਇਹ ਤਾਂ ਉਹ ਜਾਣਨ, ਉਹ ਦੱਸਣਗੇ ਸਰਕਾਰਾਂ ਨੂੰ।
ਹੂੰ
ਜੇ ਇੰਨਾ ਸੌਖਾ ਤਰੀਕਾ ਹੁੰਦਾ ਜਿੰਨਾ ਕਿ ਪੋਲੀਟੀਕਲ ਕਈ ਵਾਰੀ ਬੰਦੇ ਹੋਕਾ ਦੇ ਕੇ ਕਹਿਣ ਲੱਗ ਜਾਂਦੇ ਆ, ਤਾਂ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਸਰਕਾਰਾਂ ਆਈਆਂ, ਆਪਾਂ ਕੈਨੇਡਾ 'ਚ ਦੇਖੀਆਂ, BC ਵਿੱਚ ਵੀ ਦੇਖੀਆਂ, ਫਿਰ ਤਾਂ ਕ੍ਰਾਈਮ ਹੁਣ ਖਤਮ ਹੋ ਜਾਣਾ ਚਾਹੀਦਾ ਸੀਗਾ।
ਹੂੰ
ਸੋ ਟਾਈਮ ਟੂ ਟਾਈਮ ਇਹ ਜਿਹੜਾ ਹੈਗਾ ਸਾਰੇ ਆਪਾਂ ਬਾਹਰ ਬੈਠ ਕੇ ਤਾਂ ਕਹਿ ਦਿੰਦੇ ਆ, ਅਸੀਂ ਵੀ ਕਹਿੰਦੇ ਰਹੇ ਆ, ਦੂਜੀਆਂ ਪਾਰਟੀਆਂ ਵੀ ਕਹਿੰਦੀਆਂ, ਪਰ ਰਿਐਲਿਟੀ ਇਹ ਆ ਕਿ ਅਸੀਂ ਇਹਨੂੰ ਗੌਰ ਨਾਲ ਦੇਖਣਾ ਚਾਹੀਦਾ, ਸੀਰੀਅਸ ਲੈਣਾ ਚਾਹੀਦਾ। ਇਸ ਵੇਲੇ ਤਿੰਨੇ ਲੈਵਲ ਦੀਆਂ ਸਰਕਾਰਾਂ ਤੁਸੀਂ ਦੇਖ ਚੁੱਕੇ ਆ, ਫੈਡਰਲ ਸਰਕਾਰ ਵੱਲੋਂ ਵੀ ਅਤੇ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਵੀ ਅਤੇ ਈਵਨ ਸਿਟੀ ਦੀ ਆਪਣੇ ਉਹ ਵੀ ਇਹਦੇ ਵਿੱਚ ਐਕਸ਼ਨ 'ਚ ਆਏ ਹੋਏ ਆ। ਮੈਨੂੰ ਲੱਗਦਾ ਨਹੀਂ ਕਿ ਉਹ ਦਿਨ ਦੂਰ ਹੈ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ 'ਤੇ ਨੱਥ ਪਾਈ ਜਾ ਸਕੇ, ਪੈ ਜਾਣੀ ਆ, ਕਿਉਂਕਿ ਹਰ ਇੱਕ ਇਸ ਨੂੰ ਸੀਰੀਅਸ ਲੈ ਰਿਹਾ, ਲੋਕੀ ਸੀਰੀਅਸ ਲੈ ਰਹੇ ਆ।
ਹੂੰ
ਅਤੇ ਇਸ ਕਰਕੇ ਪੁਲਿਸ ਤੇ, ਆਪਣੇ ਲਾ ਐਨਫੋਰਸਮੈਂਟ ਤੇ ਥੋੜ੍ਹਾ ਜਿਹਾ ਆਪਾਂ ਨੂੰ ਭਰੋਸਾ ਰੱਖਣ ਦੀ ਲੋੜ ਆ ਔਰ ਉਹਨਾਂ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਵੀ ਕਰੋ, ਇਨਫ ਹੋ ਰਿਹਾ ਕਿ ਨਹੀਂ ਹੋ ਰਿਹਾ।
ਹੂੰ ਹੂੰ
ਇਹ ਜਾਇਜ਼ ਆ ਉਹਨਾਂ ਤੋਂ ਪੁੱਛਣਾ। ਔਰ ਦੂਜੀ ਗੱਲ ਮੈਂ ਇਹ ਗੱਲ ਕਹਿ ਸਕਦਾ ਵੀ ਪੁਲਿਸ ਜਿਹੜੀ ਸਾਡੀ ਲਾ ਐਨਫੋਰਸਮੈਂਟ ਆ ਨਾ, ਉਹਦਾ ਇੱਕ ਫਰਜ਼ ਕੱਲਾ ਕੱਲਾ ਕ੍ਰਿਮੀਨਲ ਦੇ ਮਗਰ ਭੱਜਣਾ, ਅਰੈਸਟ ਕਰਨਾ, ਉਹਨੂੰ ਅਰੈਸਟ ਕਰਾ ਕੇ ਤੇ ਜੇਲ੍ਹ ਵਿੱਚ ਦੇ ਦੇਣਾ, ਉਹੀ ਕੱਲਾ, ਉਹ ਬਹੁਤ ਇੰਪੋਰਟੈਂਟ ਪਾਰਟ ਆ। ਪਰ ਇਹ ਆ ਜਿਹੜੀ ਆਮ ਲੋਕਾਂ ਦੇ ਟਰਸਟ ਨੂੰ ਵੀ ਲੈਣਾ, ਉਹ ਆਪਾਂ ਕਮਿਊਨੀਕੇਸ਼ਨ ਨਾਲ ਕਰ ਸਕਦੇ ਹਾਂ। ਲੋਕਾਂ ਦੇ ਵਿੱਚ ਆ ਕੇ ਦੱਸਣਾ ਚਾਹੀਦਾ ਵੀ ਕਿੰਨਾ ਕੁ ਹੋ ਰਿਹਾ, ਕਿੱਥੇ ਕੁ ਹੋ ਰਿਹਾ। ਉਹ ਆਪਣੀਆਂ ਜਿਹੜੀਆਂ ਹਰ ਇੱਕ ਜਿਹੜੀ ਇਨਫੋਰਮੇਸ਼ਨ ਆ ਉਹ ਨਹੀਂ ਸ਼ੇਅਰ ਕਰ ਸਕਦੇ, ਨਹੀਂ ਕਰਨ, ਪਰ ਐਟਲੀਸਟ ਦੱਸਣਾ ਚਾਹੀਦਾ ਲੋਕਾਂ ਦੇ ਵਿੱਚ ਇਹ ਸਾਡੀ ਗੌਰ ਦੇ ਵਿੱਚ ਹੈ, ਅਸੀਂ ਧਿਆਨ ਨਾਲ ਦੇ ਰਹੇ ਹਾਂ, ਇਹਦੇ 'ਤੇ ਪੂਰਾ ਧਿਆਨ ਆ ਔਰ ਅਸੀਂ ਉਸ ਪਾਸੇ ਨੂੰ ਤੁਰੇ ਹਾਂ ਜਦੋਂ ਤੱਕ ਅਸੀਂ ਇਹ ਫੜ ਨਾ ਲਈਏ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਚ ਆਏ। ਤੇ ਗਰੇਵਾਲ ਸਾਹਿਬ, ਕੰਕਲੂਡ ਕਰੀਏ ਆਪਾਂ ਇਹਨੂੰ, ਕਿਵੇਂ ਕਰੀਏ ਭਲਾ?
ਓਕੇ, ਦੇਖੋ, ਜਿਹੜੀ ਪੰਜਾਬ ਪੁਲਿਸ ਦੇ ਨਾਲ ਰਿਲੇਸ਼ਨਸ਼ਿਪ ਬਿਲਡ ਕਰਨਾ ਕੈਨੇਡਾ ਦੇ ਵਿੱਚ ਲਾ ਐਨਫੋਰਸਮੈਂਟ ਦਾ, ਮੇਰਾ ਖਿਆਲ ਹੈ ਕਿ ਉਹ ਜ਼ਿਆਦਤੀ ਹੈ।
ਹੂੰ
ਪੰਜਾਬ ਪੁਲਿਸ ਵੀ ਪਰਫੈਕਟ ਨਹੀਂ ਹੈ। ਪੰਜਾਬੀ 'ਚ ਕਹਾਵਤ ਹੁੰਦੀ ਹੈ ਕਿ ਇੱਕ ਕਾਂ ਨੂੰ ਮਾਰ ਕੇ ਟੰਗ ਦੋ ਤਾਂ ਬਾਕੀ ਦੇ ਕਾਂ ਨਹੀਂ ਆਉਂਦੇ।
ਹੂੰ
ਪਰ ਇਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਕਾਨੂੰਨ ਦੀ ਵਿਵਸਥਾ ਉਹ ਜ਼ਿਆਦਾ ਐਵੋਲੂਸ਼ਨਾਈਜ਼ਡ ਹੈ। ਹੁਣ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਇੱਕ ਜਸਟਿਸ ਦੀ ਤਰੀਕਾ ਵਰਤਿਆ ਜਾਂਦਾ, ਉਹਨੂੰ ਕਹਿੰਦੇ ਨੇ ਵਿਜੀਲੈਂਟੀ ਜਸਟਿਸ। ਵਿਜੀਲੈਂਟੀ ਦਾ ਮਤਲਬ ਹੈ ਕਿ ਲੋਕ ਹੀ ਇਕੱਠੇ ਹੋ ਕੇ ਆਪੇ ਹੀ ਫੈਸਲਾ ਲੈ ਕੇ ਆਪੇ ਹੀ ਜੱਜਮੈਂਟ ਕਰ ਲੈਂਦੇ ਨੇ, ਆਪੇ ਹੀ ਫੈਸਲਾ ਕਰ ਲੈਂਦੇ, ਆਪੇ ਹੀ ਸਜ਼ਾ ਦੇ ਲੈਂਦੇ ਨੇ, ਪ੍ਰੋਟੈਸਟ ਕਰਦੇ ਨੇ। ਉਹ ਵੀ ਤਰੀਕਾ ਗਲਤ ਹੈ, ਪਰ ਲੋਕਾਂ ਕੋਲੇ ਚੁਆਇਸ ਨਹੀਂ ਰਹਿੰਦੀ ਜਦੋਂ ਲੋਕਾਂ ਦੇ ਸਿਰ ਤੋਂ ਦੀ ਪਾਣੀ ਲੰਘ ਜਾਂਦਾ। ਹੁਣ ਜਦੋਂ ਟੂ ਮੱਚ ਕ੍ਰਾਈਮ ਹੁੰਦਾ, ਟੂ ਮੱਚ ਗੋਲੀ ਚੱਲਦੀ ਹੈ, ਕਿਹੜਾ ਦਿਨ ਹੈ ਜਦੋਂ ਸਰੀ 'ਚ ਨਹੀਂ ਚੱਲਦੀ ਗੋਲੀ, ਤਾਂ ਲੋਕ ਅੱਕ ਜਾਂਦੇ ਨੇ, ਪ੍ਰੋਟੈਸਟ ਕਰਦੇ ਨੇ, ਗਵਰਨਮੈਂਟਾਂ 'ਤੇ ਪ੍ਰੈਸ਼ਰ ਵੱਧਦਾ। ਮੈਂ ਇਸ ਗੱਲ ਨਾਲ ਐਗਰੀ ਕਰਦਾ ਕਿ ਲਾ ਐਨਫੋਰਸਮੈਂਟ ਦੇ ਉੱਤੇ ਪ੍ਰੈਸ਼ਰ ਵਧਣਾ ਚਾਹੀਦਾ, ਪਰ ਇਨ ਕਨਕਲੂਜਨ ਗਵਰਨਮੈਂਟ 'ਤੇ ਫੇਥ ਰੱਖਣਾ, ਕੌਨਫੀਡੈਂਸ ਰੱਖਣਾ, ਗਵਰਨਮੈਂਟ ਨੂੰ ਪੁਸ਼ ਕਰਨਾ ਕਿ ਰਿਸੋਰਸਸ ਪ੍ਰੋਪਰ ਦੇਣ। ਗਵਰਨਮੈਂਟ ਨੂੰ ਵੀ ਚਾਹੀਦਾ ਕਿ ਲੋਕਾਂ ਦਾ ਟਰਸਟ ਬਿਲਡ ਕਰਨ ਦੇ ਲਈ ਟਾਊਨ ਹਾਲ ਮੀਟਿੰਗਾਂ ਵਗੈਰਾ ਕਰਨ। ਮੈਂ ਨਹੀਂ ਮੰਨਦਾ ਕਿ ਮੀਟਿੰਗਾਂ ਦੇ ਨਾਲ ਕੋਈ ਚੀਜ਼ ਫੈਸਲਾ ਹੋ ਸਕਦਾ, ਪਰ ਉਹਨਾਂ ਦੇ ਨਾਲ ਗਵਰਨਮੈਂਟ ਨੂੰ ਇਨਪੁਟ ਮਿਲਦਾ ਕਿ ਲੋਕਾਂ ਦੀ ਫੀਲਿੰਗ ਕੀ ਹੈ।
ਜੀ।
ਕਈ ਵਾਰੀ ਪੋਲੀਟੀਸ਼ੀਅਨ ਆਪਣੇ ਅਦਾਰੇ ਦੇ ਵਿੱਚ ਬੈਠੇ ਰਹਿੰਦੇ ਨੇ, ਉਹਨਾਂ ਨੂੰ ਸਾਰੀ ਸਿਚੁਏਸ਼ਨ ਦਾ ਪਤਾ ਹੀ ਨਹੀਂ ਲੱਗਦਾ। ਉੱਥੇ ਤੁਸੀਂ ਕੋਈ ਹਾਊਸ ਦੇ ਵਿੱਚ ਖੜ੍ਹ ਕੇ ਸਟੇਟਮੈਂਟ ਦੇ ਦਿੰਦੇ ਹੋ, ਇਹਦਾ ਮਤਲਬ ਇਹ ਨਹੀਂ ਕਿ ਗਵਰਨਮੈਂਟ is well informed. ਪਰ ਗਵਰਨਮੈਂਟ ਨੂੰ ਵੈਲ ਇਨਫੋਰਮਡ ਰਹਿਣ ਦੇ ਲਈ, ਲੋਕਾਂ ਦੀ ਭਾਵਨਾ ਸਮਝਣ ਦੇ ਲਈ, ਲੋਕਾਂ ਦੇ ਗੁੱਸੇ ਦਾ ਜੇ ਕੋਈ ਮੀਟਰ ਹੁੰਦਾ ਤਾਂ ਗਵਰਨਮੈਂਟ ਨੂੰ ਪਤਾ ਲੱਗਦਾ ਕਿ ਮੀਟਰ 'ਤੇ ਕਿੰਨੇ ਡਿਗਰੀ 'ਤੇ ਇਸ ਵੇਲੇ ਲੋਕਾਂ ਦਾ ਗੁੱਸਾ ਪਹੁੰਚਿਆ ਹੋਇਆ।
ਹੂੰ
ਤੇ ਉਹਨਾਂ ਚੀਜ਼ਾਂ ਨੂੰ ਹੱਲ ਕਰਨ ਦੇ ਲਈ ਰਿਸੋਰਸਸ ਤੇ ਕਾਨੂੰਨ ਦੇ ਵਿੱਚ ਤਬਦੀਲੀ ਹੋਣੀ, ਉਹ ਗਵਰਨਮੈਂਟ ਨੇ ਉਦੋਂ ਕਰਨੀ ਹੈ ਜਦੋਂ ਉਹਨਾਂ 'ਤੇ ਪ੍ਰੈਸ਼ਰ ਪੈਣਾ।
ਗਰੇਵਾਲ ਸਾਹਿਬ, ਬੜਾ ਨਿਵੇਕਲਾ ਵਿਸ਼ਾ ਸੀਗਾ ਤੇ ਪੂਰਾ ਇਨਸਾਫ ਕੀਤਾ ਤੁਸੀਂ ਤੇ ਸੋਨੇ ਤੇ ਸੁਹਾਗਾ ਹੋ ਗਿਆ ਜਦੋਂ ਕਿ ਬੈਂਸ ਸਾਹਿਬ ਵੀ ਸ਼ਾਮਲ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
Thank you very much.